ਹਾਂਜੀ ਭਾਈ ਸਾਹਿਬ ਜਿਉ ਤੁਹਾਨੂੰ ਸਨਮਾਨ ਪ੍ਰਾਪਤ ਹੋਇਆ ਹੈ ਸਾਡੇ ਇਸ ਬਾਰੇ ਦੱਸੋ ਜੀ ਹਾਂਜੀ ਇਹ ਬੀਤੇ ਦਿਨੀ ਮੈਂ ਅਮਰੀਕਾ ਦੌਰੇ ਤੇ ਸੀ ਉੱਥੇ ਨਿਊ ਜਰਸੀ ਨਿਊਯਾਰਕ ਤੇ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੈਨੂੰ ਵਿਚਰਨ ਦਾ ਮੌਕਾ ਮਿਲਿਆ ਆਪਣੇ ਸਿੱਖ ਇਤਿਹਾਸ ਗੁਰਬਾਣੀ ਸ਼ਬਦ ਸਿੱਖ ਆਰਟ ਦੇ ਪ੍ਰੋਮੋਸ਼ਨ ਦੇ ਲਈ ਮੈਂ ਉੱਥੇ ਗਿਆ ਹੋਇਆ ਸੀਗਾ ਤੇ ਵੱਖ-ਵੱਖ ਥਾਵਾਂ ਤੇ ਵਿਚਰਨ ਦਾ ਮੌਕਾ ਮਿਲਿਆ ਤੇ ਉੱਥੋਂ ਦੀ ਜਦੋਂ ਗਵਰਨਮੈਂਟ ਨੂੰ ਪਤਾ ਲੱਗਦਾ ਨਿਊ ਜਰਸੀ ਗਵਰਨਮੈਂਟ ਨੂੰ ਤੇ ਉਹਨਾਂ ਨੇ ਸਟੇਟ ਅਵਾਰਡ ਦੇ ਕੇ ਮੈਨੂੰ ਨਿਵਾਜਿਆ ਉਥੋਂ ਦੇ ਜੋ ਸੈਨੇਟ ਜੋ ਪ੍ਰੈਜ਼ੀਡੈਂਟ ਨੇ ਮਿਸਟਰ ਸਕੂਟਰੀ ਜੀ ਉਹਦੇ ਨਾਲ-ਨਾਲ ਜਿਹੜੇ ਅਸੈਂਬਲੀ ਸਪੀਕਰ ਨੇ ਕੌਫਲਨ ਜੀ ਤੇ ਸਾਰੀ ਅਸੈਂਬਲੀ ਵੱਲੋਂ ਇੱਕ ਸੈਲੂਟ ਦੇ ਤੌਰ ਤੇ ਮੈਨੂੰ ਇਹ ਸਨਮਾਨ ਦੇ ਕੇ ਨਿਵਾਜਿਆ ਗਿਆ ਜਦੋਂ ਮੈਨੂੰ ਅਵਾਰਡ ਮਿਲਿਆ ਮੈਂ ਪੜਿਆ ਤੇ ਉਹਦੇ ਵਿੱਚ ਬਕਾਇਦਾ ਉਹਨਾਂ ਨੇ ਇੱਕ ਸੈਲੂਟ ਕੀਤਾ ਕਿ ਇਸ ਤਰ੍ਹਾਂ ਦੀ ਕਲਾ ਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ ਜੋ ਕਿ ਤੁਸੀਂ ਕਲਾ ਦੇ ਜ਼ਰੀਏ ਕਲਚਰ ਨੂੰ ਹਿਸਟਰੀ ਨੂੰ ਆਰਟ ਨੂੰ ਵਰਲਡਵਾਈਡ ਪ੍ਰਮੋਟ ਕਰ ਰਹੇ ਹੋ ਕਿਉਂਕਿ ਬੀਤੇ ਕੁਝ ਮਹੀਨੇ ਪਹਿਲਾਂ ਵੀ ਮੈਨੂੰ ਜੋ ਕੈਨੇਡੀਅਨ ਪਾਰਲੀਮੈਂਟ ਦੇ ਵਿੱਚੇ ਵੀ ਜਸਟਿਨ ਟ੍ਰੂਡੋ ਜੀ ਜਿਸ ਵੇਲੇ ਪ੍ਰਾਈਮ ਮਿਨਿਸਟਰ ਸਨ ਉਹਨਾਂ ਨੇ ਵੀ ਸਨਮਾਨ ਦੇ ਕੇ ਨਿਵਾਜਿਆ ਸੀਗਾ ਆਸਟ੍ਰੇਲੀਆ ਦੇ ਵਿੱਚ ਵੀ ਪਾਰਲੀਮੈਂਟ ਦੇ ਵਿੱਚ ਨਿਵਾਜਿਆ ਗਿਆ ਤੇ ਹੁਣ ਇੱਕ ਕੜੀ ਨੂੰ ਹੋਰ ਅੱਗੇ ਵਧਾਉਂਦਿਆਂ ਹੁਣ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਅਮਰੀਕਾ ਦੇ ਵਿੱਚ ਵੀ ਸਨਮਾਨ ਮਿਲਿਆ ਇਹ ਮੇਰੇ ਲਈ ਨਹੀਂ ਸਮੁੱਚੇ ਪੰਜਾਬੀਆਂ ਲਈ ਸਮੁੱਚੇ ਸਿੱਖ ਜਗਤ ਲਈ ਬੜੀ ਮਾਣ ਵਾਲੀ ਗੱਲ ਹੈ ਤੇ ਮੈਂ ਸਿੱਖ ਪੰਥ ਨੂੰ ਇਹ ਸਾਰਾ ਅਵਾਰਡ ਸਮਰਪਿਤ ਕਰਦਾ ਹਾਂ ਤੇ ਸ਼ੁਕਰਾਨਾ ਕਰਦਾ ਗੁਰੂ ਰਾਮਦਾਸ ਪਾਸ਼ਾ ਦਾ ਇਸੇ ਤਰ੍ਹਾਂ ਸਿਰ ਤੇ ਹੱਥ ਰੱਖ ਕੇ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਅੱਗੇ ਜਿਹੜੇ ਨਵੇਂ ਕਾਰਜ ਕਰਦੇ ਰਹੀਏ ਸਿੱਖ ਇਤਿਹਾਸ ਨੂੰ ਸਿੱਖ ਕੌਮ ਨੂੰ ਅੱਗੇ ਲਿਜਾਣ ਲਈ ਜੇ ਸਾਡਾ ਕੋਈ ਵੀ ਯੋਗਦਾਨ ਹੋਊਗਾ ਤੇ ਮੈਂ ਆਪਣੇ ਆਪ ਨੂੰ ਵਡਪਾਗਾ ਸਮਝੂੰਗਾ ਤੇ ਦੇਸ਼ ਦੁਨੀਆ ਦੀਆਂ ਸੰਗਤਾਂ ਜਿੰਨੀਆਂ ਵੀ ਵਸਦੀਆਂ ਨੇ ਉਹਨਾਂ ਦਾ ਸਹਾਇਕ ਇਸੇ ਤਰ੍ਹਾਂ ਮਿਲਦਾ ਰਵੇ ਤੇ ਹੋਰ ਅੱਗੇ ਵਧਦੇ ਰਹੀਏ ਇਹ ਮੇਰੇ ਗੁਰੂ ਰਾਮਦਾਸ ਪਾਸ਼ਾ ਜੀ ਚਾਹਤ ਨਾਲ ਅਰਦਾਸ ਹੈ ਕਿਉਂਕਿ ਪਿਛਲੇ ਕਈ 25 ਸਾਲਾਂ ਤੋਂ ਤਕਰੀਬਨ ਇਸ ਆਰਟ ਨਾਲ ਜੁੜੇ ਆਂ ਹੋਰ ਵੀ ਬੜੇ ਸਾਰੇ ਆਰਟਵਰਕ ਤਿਆਰ ਕੀਤੇ ਨੇ ਦਸਾਂ ਪਾਸ਼ੇ ਦੇ ਜਨਮ ਸਥਾਨਾਂ ਦੇ ਮਾਡਲ ਪੰਜ ਤਖਤ ਸਹਿਬਾਨਾਂ ਦੇ ਮਾਡਲ ਵੀ ਬਣਾਏ ਨੇ 17 ਦੇ ਕਰੀਬ ਵਰਲਡ ਰਿਕਾਰਡ ਮਿਲੇ ਨੇ ਸੱਤ ਨੈਸ਼ਨਲ ਰਿਕਾਰਡ ਪ੍ਰਾਪਤ ਹੋਏ ਨੇ ਹੋਰ ਵੱਖ-ਵੱਖ ਕੰਟਰੀਆਂ ਦੇ ਵਿੱਚ ਤਕਰੀਬਨ 15 ਕੰਟਰੀਆਂ ਦੇ ਵਿੱਚ 12-15 ਕੰਟਰੀਆਂ ਦੇ ਵਿੱਚ ਮੇਰੇ ਬਣਾਏ ਜਿਹੜੇ ਮਾਡਲ ਨੇ ਅਜਾਇਬ ਘਰਾਂ ਨੂੰ ਸੋਬਤ ਨੇ ਤੇ ਇਹ ਸਭ ਗੁਰੂ ਰਾਮਦਾਸ ਪਾਸ਼ਾ ਦੀ ਕਿਰਪਾ ਉਹਨਾਂ ਨੇ ਨਿਵਾਜਿਆ ਇਸੇ ਤਰ੍ਹਾਂ ਕਾਰਜ ਕਰਦੇ ਰਹੀਏ ਤੇ ਸਿੱਖ ਕੌਮ ਦੇ ਲਈ ਏ ਆਪਣਾ ਯੋਗਦਾਨ ਪਾਉਂਦੇ ਰਹੀਏ ਇਹ ਮੇਰਾ ਯਤਨ ਹੈ